ਫਤਿਹਗੜ੍ਹ ਚੂੜੀਆਂ ਵੇਅਰ ਹਾਊਸ 'ਚ ਚੋਰਾਂ ਨੇ ਦਿੱਤਾ ਵੱਡੀ ਵਾਰਦਾਤ ਨੂੰ ਅੰਜਾਮ, ਗੋਦਾਮ 'ਚ ਖੜੇ ਟਰੱਕਾਂ 'ਚੋਂ ਦਸ ਬੈਟਰੀਆਂ ਚੋਰੀ ਕਰ ਹੋਏ ਫਰਾਰ। ਬੀਤੀ ਰਾਤ ਫਤਿਹਗੜ੍ਹ ਚੂੜੀਆਂ ਰੇਲਵੇ ਰੋਡ ਤੇ ਸਥਿਤ ਵੇਅਰ ਹਾਊਸ ਗੋਦਾਮਾਂ ਵਿੱਚ ਖੜੇ ਟਰੱਕਾਂ ਵਿੱਚ ਚੋਰਾਂ ਵੱਲੋਂ ਬੈਟਰੀਆਂ ਚੋਰੀ ਕੀਤੇ ਜਾਣ ਦੀ ਖਬਰ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਟਰੱਕ ਡਰਾਈਵਰ ਸੋਨੂ ਮੁੰਸ਼ੀ, ਜਗਤਾਰ ਸਿੰਘ ਜੱਗਾ, ਅਜੀਤ ਸਿੰਘ, ਸ਼ਮਸ਼ੇਰ ਸਿੰਘ, ਜੋਗਿੰਦਰ ਸਿੰਘ, ਸਤਨਾਮ ਸਿੰਘ ਰਿੰਪਾ ਆਦਿ ਨੇ ਸਾਂਝੇ ਤੌਰ ਤੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਟਰੱਕਾਂ ਨੂੰ ਸਪੈਸ਼ਲ ਸੀਜ਼ਨ ਚਾਲੂ ਹੋਣ ਕਾਰਨ ਰਾਤ ਸਮੇਂ ਲੋਡਿੰਗ ਲਈ ਵੇਅਰ ਹਾਊਸ ਗੋਦਾਮਾਂ ਅੰਦਰ ਖੜਾ ਕੀਤਾ ਸੀ ਅਤੇ ਜਦ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਗੋਦਾਮਾਂ ਵਿੱਚ ਆਏ ਤਾਂ ਚੈੱਕ ਕਰਨ ਤੇ ਪਤਾ ਲੱਗਾ ਕਿ ਪੰਜ ਟਰੱਕਾਂ ਵਿੱਚੋਂ ਉਹਨਾਂ ਦੀਆਂ ਦਸ ਬੈਟਰੀਆਂ ਚੋਰ ਲੈ ਕੇ ਫਰਾਰ ਹੋ ਗਏ ਹਨ। ਇਸ ਸੰਬੰਧੀ ਗੋਦਾਮ ਦੇ ਮੈਨੇਜਰ ਗੁ- ਗੁਰਿੰਦਰਬੀਰ ਸਿੰਘ ਨੇ ਦੱਸਿਆ ਕਿ ਗੋਦਾਮਾਂ ਵਿੱਚ ਰਾਤ ਸਮੇਂ ਦੋ ਚੌਕੀਦਾਰ ਮੌਜੂਦ ਹੁੰਦੇ ਹਨ ਅਤੇ ਜਦੋਂ ਉਹਨਾਂ ਵੱਲੋਂ ਤੜਕਸਾਰ ਚੈਕਿੰਗ ਲਈ ਫੇਰਾ ਲਗਾਇਆ ਗਿਆ ਤਾਂ ਚੋਰਾਂ ਵੱਲੋਂ ਟਰੱਕਾਂ ਵਿੱਚੋਂ ਬੈਟਰੀਆਂ ਕੱਢ ਲਈਆਂ ਗਈਆਂ ਸਨ, ਜਿਸ ਦੀ ਸੂਚਨਾ ਚੌਕੀਦਾਰ ਨੇ ਉਹਨਾਂ ਨੂੰ ਫੋਨ ਰਾਹੀਂ ਦਿੱਤੀ। ਉਹਨਾਂ ਦੱਸਿਆ ਕਿ ਗੋਦਾਮਾਂ ਅੰਦਰ ਚਾਰ ਲੱਖ ਬੈਗਾਂ ਦੇ ਵਧੇਰੇ ਕਣਕ ਦੇ ਸਟੋਰੇਜ ਹਨ। ਮੈਨੇਜਰ ਨੇ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਨੇੜੇ ਦੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਹਨ।
ਸਾਰਾ ਮਾਮਲਾ ਹੋਇਆ ਚੋਰੀ ਸੰਬੰਧੀ ਥੋੜੀ ਜਾਣਕਾਰੀ।
ਮਾਮਲਾ ਹੋਇਆ ਜੀ, ਇੱਥੇ ਨਾ ਫਤਿਹਗੜ੍ਹ ਚੂੜੀਆਂ ਸਟੇਸ਼ਨ ਰੋਡ ਤੇ ਵੇਅਰ ਹਾਊਸ ਦੇ ਗੋਦਾਮ ਜੇ। ਇੱਥੇ ਨਾ ਸਪੈਸ਼ਲਾਂ ਲੱਗਦੀਆਂ, ਬਟਾਲੇ ਕਣਕ ਜਾਂਦੀ ਜੇ, ਤੇ ਵਾਹਵਾ ਦਸ ਵੀਹ ਦਿਨ ਹੋ ਗਏ ਨੇ ਸਪੈਸ਼ਲਾਂ ਦੇ ਗੱਡੀਆਂ ਢੋਣ ਡੀਆਂ ਨੇ, ਤੇ ਮਤਲਬ ਗੱਡੀਆਂ ਸ਼ਾਮਾਂ ਨੂੰ ਖਾਲੀ ਗੱਡੀਆਂ ਇੱਥੇ ਖਲੋ ਜਾਂਦੀਆਂ ਨੇ, ਫਿਰ ਦਿਨੇ ਭਰਦੀਆਂ ਨੇ, ਤੇ ਰਾਤ ਨੂੰ ਖਾਲੀ ਗੱਡੀਆਂ ਖਿਲਾਰ ਕੇ ਤੇ ਅੰਦਰ ਵੀ ਮਤਲਬ ਬੰਦੇ ਮਹਿਕਮੇ ਵਾਲੇ ਰਹਿਣ ਨਹੀਂ ਕੇ ਦਿੰਦੇ। ਉਹਨਾਂ ਦੇ ਆਪਣੇ ਪੰਜ ਛੇ ਬੰਦੇ ਅੰਦਰ ਕੰਮ ਕਰਦੇ ਆ, ਤੇ ਉਹ ਮਤਲਬ ਡਰਾਈਵਰ ਕਰਦੇ ਇੱਕ ਦੂਜੇ ਨਾਲ ਇਦਾਂ ਸ਼ਰਾਰਤ ਸ਼ਰੂਰਤ ਕਰਦੇ, ਇਸ ਕਰਕੇ ਉਹ ਅੰਦਰ ਡਰਾਈਵਰਾਂ ਨੂੰ ਰਹਿਣ ਨਹੀਂ ਕੇ ਦਿੰਦੇ, ਤੇ ਨਾਲੇ ਮਹਿਕਮੇ ਵੱਲੋਂ ਆਰਡਰ ਵੀ ਆ ਵੀ ਅੰਦਰ ਬੰਦਾ ਨਹੀਂ ਗਾ ਰਹਿਣਾ। ਤੇ ਉਹ ਗੱਡੀਆਂ ਖਿਲਾਰ ਕੇ ਸਾਰੇ ਡਰਾਈਵਰ ਆਪੋ ਆਪਣੇ ਘਰੀਂ ਚਲ ਗਏ ਨੇ, ਤੇ ਜਦੋਂ ਦਿਨੇ ਅਸੀਂ ਆਏ ਆ ਤੇ ਆਣ ਕੇ ਤੇ ਗੱਡੀਆਂ ਵੇਖੀਆਂ ਤੇ ਇਹਨਾਂ ਦੇ ਇਹਨਾਂ ਦੇ ਬੰਦਿਆਂ ਨੇ ਵੀ ਵੇਖਿਆ ਤੇ ਗੱਡੀਆਂ ਦੇ ਵਿੱਚ ਬੈਟਰੀਆਂ ਨਹੀਂ ਆ। ਦਸਾਂ ਪੰਜਾਂ ਛੇਆਂ ਗੱਡੀਆਂ ਦੇ ਵਿੱਚ ਘੱਟੋ ਘੱਟ ਬਾਰਾਂ ਤੇਰਾਂ ਬੈਟਰੇ ਲੈ ਗਏ ਆ ਜੀ, ਘੱਟੋ ਘੱਟ ਡੇਢ ਲੱਖ ਰੁਪਈਏ ਦਾ ਨੁਕਸਾਨ ਕਰ ਗਿਆ। ਤੇ ਕੋਈ ਲਾਗੇ ਬੰਨੇ ਪਤਾ ਨਹੀਂ ਲੱਗਣ ਡਿਆ। ਅਸੀਂ ਸਾਰੇ ਭਾਲ ਦੇਖਭਾਲ ਕੀਤੀ ਆ, ਅਜੇ ਪੁਲਿਸ ਤੇ ਆਈ ਨਹੀਂ ਜੇ, ਪੁਲਿਸ ਵਾਲਿਆਂ ਨੂੰ ਰਿਪੋਰਟ ਦੇ ਦਿੱਤੀ ਆ।
ਆਏ ਕਿੱਧਰੋਂ ਚੋਰ, ਪਤਾ ਲੱਗਾ?
ਤੇ ਚੋਰਾਂ ਦਾ ਪਤਾ ਨਹੀਂ ਨਾ ਲੱਗਾ ਕਿੱਧਰੋਂ ਆਏ ਜੇ। ਆ ਕੰਧ ਦੀਆਂ ਤਾਰਾਂ ਵੱਢਤੀਆਂ ਜੇ, ਨਾਲ ਤਾਰਾਂ ਲਾਈਆਂ ਇੰਸਪੈਕਟਰ ਸਾਹਿਬ ਨੇ, ਮੈਨੇਜਰ ਸਾਹਿਬ ਨੇ ਚਾਰ ਚਫੇਰੇ, ਤੇ ਉਹ ਤਾਰਾਂ ਦੋਵਾਂ ਥਾਵਾਂ ਤੋਂ ਵੱਢ ਗਏ ਜੇ, ਤੇ ਨੁਕਸਾਨ ਵਾਹਵਾ ਕਰਕੇ ਦੋਵਾਂ ਥਾਵਾਂ ਤੋਂ ਤਾਰਾਂ ਵੱਢ ਗਏ। ਤੇ ਦੋ ਦੋ ਬੈਟਰੇ ਗੱਡੀਆਂ ਦੇ ਵਿੱਚ, ਸਾਰਿਆਂ ਦੇ ਡਬਲ ਬੈਟਰੇ, ਡਬਲ ਡਬਲ ਬੈਟਰੇ ਸਾਰਿਆਂ ਦੇ ਕੱਢ ਕੇ ਲੈ ਗਏ ਆ। ਤੇ ਬਾਕੀ ਸਮਾਨ ਵੀ ਉਹਨਾਂ ਦੀ ਪੈੜ ਛੱਡ ਵੀ ਗਏ ਨੇ, ਢੱਕਣ ਢੁੱਕਣ ਛੱਡ ਗਏ ਅੰਦਰ, ਤੇ ਬਾਕੀ ਇਹ ਨੁਕਸਾਨ ਵਾਹਵਾ ਕਰ ਗਏ ਨੇ। ਤੇ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਗੋਦਾਮ ਨੇ।
ਸਾਡੇ ਨਾ ਇੱਥੇ ਲਗਾਤਾਰ ਸਪੈਸ਼ਲਾਂ ਚੱਲਣ ਡੀਆਂ ਪਿਛਲੇ ਮਤਲਬ ਕਿ ਵੀਹ ਪੱਚੀ ਦਿਨ ਤੋਂ, ਤੇ ਰੋਜ਼ ਲੋਡਿੰਗ ਹੋ ਕੇ ਮਾਲ ਜਾਂਦਾ ਤੇ ਤੇ ਗੱਡੀਆਂ ਜਿਹੜੀਆਂ ਖਾਲੀ ਜਿਹੜੀਆਂ ਉਹ ਲਾਈਨ 'ਚ ਕੰਡੇ 'ਚ ਲਵਾਈ ਦੀਆਂ ਕਿ ਸਵੇਰੇ ਸੁਵਖਤੇ ਸੱਤ ਵਜੇ ਲੇਬਰ ਆਣ ਕੇ ਸ਼ੁਰੂ ਕਰ ਦਿੰਦੀ ਆ। ਜਦੋਂ ਕਿ ਅੱਜ ਸਵੇਰੇ ਸਿਕਿਉਰਟੀ ਗਾਰਡ ਜਿਹੜੇ ਡਿਊਟੀ ਦੇਣ ਡਏ, ਉਹਨਾਂ ਖਬਰ ਦਿੱਤੀ ਆ ਸਵੇਰੇ ਸੁਵਖਤੇ ਫੋਨ ਕਰਕੇ ਕਿ ਪੰਜਾਂ ਛੇਆਂ ਟਰੱਕਾਂ ਦੇ ਵਿੱਚੋਂ ਬੈਂਟਰੇ ਲਾ ਕੇ ਲੈ ਗਏ ਆ ਚੋਰ। ਜਦੋਂ ਕਿ ਗੋਦਾਮਾਂ ਦੇ ਬਾਹਰ ਕ ਤਾਰਾਂ ਲੱਗੀਆਂ ਤੇ ਚਾਰ ਚਾਰ ਪੰਜ ਪੰਜ ਵਾਰ ਉੱਚੀਆਂ, ਤੇ ਉਹ ਤਾਰਾਂ ਨੂੰ ਉਹਨਾਂ ਪਲਾਸ ਨਾਲ ਵੱਢਤਾ ਵਾ ਦੋਵਾਂ ਤਿੰਨਾਂ ਜਗ੍ਹਾ ਤੋਂ, ਤੇ ਵੱਢਣ ਤੋਂ ਬਾਅਦ ਉਹ ਬੈਂਟਰੇ ਜਿਹੜੇ ਆ ਇੱਥੋਂ ਘੱਟ ਤੋਂ ਘੱਟ ਵੀ ਤੇ ਦਸ ਬਾਰਾਂ ਬੈਂਟਰੇ ਚੋਰੀ ਕਰਕੇ ਲੈ ਗਏ ਚੋਰ। ਬਾਰੀਆਂ, ਸ਼ੀਸ਼ੇ ਸ਼ੂਸ਼ੇ ਕਈ ਕੁਝ ਤੋੜੇ ਆ। ਸਿਕਿਉਰਟੀ ਗਾਰਡ ਜਿਹੜੇ ਦੋ ਗੋਦਾਮਾਂ 'ਚ ਮੌਜੂਦ ਹੁੰਦੇ ਆ ਰਾਤ, ਉਹ ਇੱਕ ਪਰਲੀ ਵੀ ਇੱਕ ਗੇਟ ਹੁੰਦਾ ਮੇਨ ਗੇਟ 'ਤੇ ਤੇ ਇੱਕ ਉੱਧਰ ਆ। ਇਹ ਪਤਾ ਨਹੀਂ ਕਿੰਨੇ ਕੁ ਚਿਰ 'ਚ ਇਹਨਾਂ ਕੰਮ ਕੀਤਾ ਮਿੰਟੋ ਮਿੰਟੀ। ਜਦੋਂ ਸਿਕਿਉਰਟੀ ਗਾਰਡ ਸਵੇਰੇ ਸਾਢੇ ਕੁ ਚਾਰ ਵਜੇ ਫੇਰਾ ਕੱਢਣ ਆਏ ਆ ਤੇ ਉਹਨਾਂ ਵੇਖਿਆ ਕਿ ਗੱਡੀਆਂ ਦੀਆਂ ਬਾਰੀਆਂ ਟੁੱਟੀਆਂ ਵਾ ਤੇ ਬੈਂਟਰੇ ਵਿੱਚੋਂ ਹੈ ਨਹੀਂ ਆ।
ਕੈਮਰੇ ਕੁਮਰੇ ਕੋਈ ਚੈੱਕ ਕੀਤੇ?
ਕੈਮਰੇ ਹੁਣ ਲਾਗੇ ਕੈਮਰੇ ਆ, ਉਹਨਾਂ 'ਚ ਚੈੱਕ ਕਰਨ ਡੇ ਆ, ਪੁਲਿਸ ਨੂੰ ਰਿਪੋਰਟ ਦੇ ਦਿੱਤੀ ਆ। ਉਹ ਕੈਮਰਿਆਂ ਦੇ ਵਿੱਚ ਹੁਣ ਅ, ਇੱਕ ਮਾਊਸ ਨਹੀਂ ਚੱਲਣ ਡਿਆ ਤੇ ਉਹਨੂੰ ਚੈੱਕ ਕਰਾ ਕੇ ਤੇ ਹੁਣ ਪੁਲਿਸ ਨੂੰ ਦਿੱਤੀ ਆ ਕਿ ਚੈੱਕ ਕਰਕੇ ਤੇ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਅੱਜ ਇਹ ਗੋਦਾਮਾਂ ਦੇ ਵਿੱਚ ਚਾਰ ਲੱਖ ਤੋਂ ਵੱਧ ਬੋਰੀ ਕਣਕ ਦੀ ਪਈ ਆ ਕਿ ਅੱਜ ਇਹ ਬੈਂਟਰੇ ਚੋਰੀ ਹੋਏ, ਕੱਲ੍ਹ ਨੂੰ ਕਣਕ ਵੀ ਚੋਰੀ ਕਰ ਸਕਦੇ ਆ। ਹਾਂਜੀ, ਇਹ ਦੋ ਢਾਈ ਘੰਟੇ ਲਗਾਤਾਰ ਹੀ ਚੋਰ ਰਹੇ ਆ ਇੱਥੇ। ਹਾਂਜੀ।